ਹਾਂਜੀ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਤੁਸੀਂ ਸਾਰੇ? ਉਮੀਦ ਆ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਆਪਣੇ ਪਰਿਵਾਰ ਨਾਲ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਹਾਂ ਜੀ। ਸਵਾਗਤ ਹੈ ਤੁਹਾਡਾ ਮੇਰੀ ਅੱਜ ਦੀ ਵੀਡੀਓ ਵਿੱਚ। ਤੇ ਜਿਹੜੇ ਵੀ ਚੈਨਲ ਤੇ ਨਵੇਂ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ, ਠੀਕ ਆ ਜੀ। ਤੇ ਇੱਥੇ ਸਮਾਂ ਹੋ ਗਿਆ ਦੁਪਹਿਰ ਦੇ ਕਰੀਬ ਦੋ ਵਜੇ ਦਾ ਤੇ ਆਪਾਂ ਵੀਡੀਓ ਸ਼ੁਰੂ ਕਰਨ ਲੱਗੇ ਸੀਗੇ। ਇਸ ਤੋਂ ਪਹਿਲਾਂ ਮੈਂ ਰੀਲਸ ਬਣਾ ਕੇ ਹਟੀ ਸੀ, ਠੀਕ ਆ ਜੀ। ਤੇ ਹੁਣ ਮੈਂ ਸੋਚਿਆ ਚੱਲ ਮੈਂ ਤੁਹਾਡੇ ਨਾਲ ਨਾ, ਮੇਰੇ ਦਿਮਾਗ 'ਚ ਇੱਕ ਗੱਲ ਆਉਂਦੀ ਪਈ ਸੀ ਤੇ ਮੈਂ ਸੋਚਿਆ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਗੱਲ ਧਿਆਨ ਨਾਲ ਸੁਣਿਓ ਕਿ ਜਿੱਦਾਂ ਯਾਰ ਹਨਾ ਪੁਰਾਣੇ ਜ਼ਮਾਨੇ 'ਚ ਆਪਾਂ ਦੇਖਦੇ ਹਾਂ ਕਿ ਔਰਤਾਂ ਦੇ ਕਿੰਨੇ ਕਿੰਨੇ ਬੱਚੇ ਹੁੰਦੇ ਸੀ ਹਨਾ। ਜਿੱਦਾਂ ਮੇਰੇ ਦਾਦੇ ਹੁਣੀ ਸੀ, ਉਹ ਨੌ ਦਸ ਭੈਣ ਭਰਾ ਸੀਗੇ ਤੇ ਇੱਦਾਂ ਹੀ ਮਤਲਬ ਚਾਰ ਪੰਜ ਇਸ ਤੋਂ ਵੱਧ ਹੀ ਹੁੰਦੇ ਸੀ, ਇਸ ਤੋਂ ਘੱਟ ਨਹੀਂ ਸੀ ਹੁੰਦੇ ਹਨਾ। ਤੇ ਮੈਨੂੰ ਯਾਰ ਸਮਝ ਨਹੀਂ ਆਉਂਦੀ ਕਿ ਉਦੋਂ ਔਰਤਾਂ ਇੰਨੇ ਇੰਨੇ ਬੱਚੇ ਕਿੱਦਾਂ ਸਾਂਭ ਲੈਂਦੀਆਂ ਸੀਗੀਆਂ, ਕਿ ਬੱਚੇ ਤੰਗ ਨਹੀਂ ਕਰਦੇ ਸੀਗੇ ਉਹਨਾਂ ਨੂੰ। ਮਤਲਬ ਅੱਜ ਦੇ ਸਮੇਂ 'ਚ ਇੱਕ ਬੱਚਾ ਸਾਂਭਣਾ ਬਹੁਤ ਮੁਸ਼ਕਿਲ ਆ, ਕਿ ਪਤਾ ਨਹੀਂ ਮੇਰੇ ਲਈ ਆ, ਮੈਂ ਹੀ ਇਸ ਕਾਬਿਲ ਨਹੀਂ ਹੈਗੀ। ਤੁਸੀਂ ਮੈਨੂੰ ਸਾਰੇ ਦੱਸਿਓ ਕਿ ਤੁਹਾਡੇ ਵੀ ਘਰਾਂ ਵਿੱਚ ਬੱਚੇ ਆ ਹਨਾ, ਕਿ ਤੁਹਾਨੂੰ ਤੰਗ ਕਰਦੇ ਆ ਜਾਂ ਨਹੀਂ ਕਰਦੇ। ਸੱਚੀ ਮੇਰਾ ਇੱਕ ਬੇਬੀ ਆ ਹਨਾ, ਤੁਸੀਂ ਦੇਖਿਆ ਹੋਣਾ ਵੀਡੀਓਜ਼ ਵਿੱਚ ਵੀ, ਤੇ ਯਾਰ ਇੰਨਾ ਜ਼ਿਆਦਾ ਤੰਗ ਕਰਦਾ ਆ, ਇੰਨਾ ਜ਼ਿਆਦਾ ਤੰਗ ਕਰਦਾ ਆ ਨਾ, ਸੱਚੀ ਸਾਰਾ ਦਿਨ ਹਨੇਰੀ ਝੁਲਾਈ ਰੱਖਦਾ ਆ। ਮੈਨੂੰ ਸਮਝ ਨਹੀਂ ਆਉਂਦੀ, ਮੇਰਾ ਮੇਰਾ ਇੱਧਰ ਸਿਰ ਕਈ ਵਾਰੀ ਚਕਰਾਉਣ ਲੱਗ ਜਾਂਦਾ ਉਹਨੂੰ ਸਾਂਭਦੇ ਸਾਂਭਦੇ, ਇੰਨਾ ਜ਼ਿਆਦਾ ਇੰਨਾ ਜ਼ਿਆਦਾ ਕੀ ਦੱਸਾਂ ਹੁਣ, ਮਤਲਬ ਬਹੁਤ ਹੀ ਜ਼ਿਆਦਾ ਤੰਗ ਕਰਦਾ ਹੈ। ਮੈਂ ਸੋਚਦੀ ਹੁੰਦੀ ਹਾਂ ਯਾਰ ਉਦੋਂ ਔਰਤਾਂ ਦੇਖ ਲਓ ਇੰਨੇ ਇੰਨੇ ਬੱਚੇ ਸਾਂਭ ਲੈਂਦੀਆਂ ਸੀ, ਘਰਾਂ ਦੇ ਕੰਮ ਵੀ ਜ਼ਿਆਦਾ ਹੁੰਦੇ ਸੀ। ਹੁਣ ਤਾਂ ਆਪਣੇ ਕੋਲ ਸਹੂਲਤਾਂ ਜ਼ਿਆਦਾ ਆ ਗਈਆਂ, ਉਸ ਹਿਸਾਬ ਨਾਲ ਆਪਣੇ ਕੰਮ ਵੀ ਜਿਹੜੇ ਹਨਾ ਬਦਲ ਗਏ ਆ। ਉਦੋਂ ਉਹਨਾਂ ਨੇ ਹੱਥੀਂ ਸਾਰੇ ਕੰਮ ਕਰਨੇ, ਮਿਹਨਤ ਵੀ ਕਰਨੀ ਹਨਾ, ਨਾਲ ਦੀ ਨਾਲ ਕੰਮ ਵੀ ਕੰਟੀਨਿਊ ਕਰਨਾ, ਬੱਚੇ ਵੀ ਸਾਂਭਣੇ, ਉਹਨਾਂ ਲਈ ਕਿੰਨਾ ਔਖਾ ਹੁੰਦਾ ਹੋਵੇਗਾ। ਪਰ ਮੈਨੂੰ ਲੱਗਦਾ ਕਿ ਉਦੋਂ ਸ਼ਾਇਦ ਬੱਚੇ ਸਿਆਣੇ ਪੈਦਾ ਹੁੰਦੇ ਸੀ, ਕਿ ਪਤਾ ਨਹੀਂ ਹੁਣ ਵੀ ਬੱਚੇ ਸਿਆਣੇ ਹੀ ਪੈਦਾ ਹੁੰਦੇ ਆ, ਮੇਰੇ ਵਾਲਾ ਹੀ ਜ਼ਿਆਦਾ ਤੰਗ ਕਰਦਾ। ਮੈਨੂੰ ਨਾ ਸੱਚੀ ਬੜੀ ਕਈ ਵਾਰੀ ਆਉਂਦੀ ਆ ਕਿ ਹੈਂ ਸ਼ਾਇਦ ਸ਼ੁਭਦੀਪ ਵੀ ਇੱਦਾਂ ਕਰਦਾ ਆ, ਲੋਕਾਂ ਦੇ ਬੱਚੇ ਸਿਆਣੇ ਹੋਣਗੇ, ਲੋਕਾਂ ਦੇ ਬੱਚੇ ਇੱਦਾਂ ਨਹੀਂ ਕਰਦੇਗੇ। ਸੱਚੀ ਤੁਹਾਡੇ ਵੀ ਘਰਾਂ ਵਿੱਚ ਬੱਚੇ ਹੋਣੇ ਆ ਨਾ, ਤੁਸੀਂ ਮੈਨੂੰ ਦੱਸਿਓ ਕਿ ਤੁਹਾਡੇ ਬੱਚੇ ਤੁਹਾਨੂੰ ਤੰਗ ਨਹੀਂ ਕਰਦੇਗੇ। ਸ਼ੁਭਦੀਪ ਬਹੁਤ ਜ਼ਿਆਦਾ ਤੰਗ ਕਰਦਾ ਆ ਸੱਚੀ, ਸਾਰਾ ਦਿਨ ਕਹਿੰਦਾ ਮੈਨੂੰ ਬਾਹਰ ਲੈ ਕੇ ਚੱਲੋ, ਇੰਨੀ ਧੁੱਪ ਹੁੰਦੀ ਆ, ਬਾਹਰ ਕਿਵੇਂ ਲੈ ਕੇ ਜਾਈਏ ਹਨਾ। ਹੁਣ ਮੰਨ ਕੇ ਚੱਲੋ ਅੰਦਰ ਸਾਰਾ ਦਿਨ ਏਸੀ ਚੱਲਦਾ ਹੁੰਦਾ, ਏਸੀ 'ਚੋਂ ਯਕਦਮ ਮੈਨੂੰ ਬਾਹਰ ਵੀ ਨਹੀਂ ਕੱਢ ਸਕਦੇ, ਫਿਰ ਰੌਲਾ ਪਾਉਂਦਾ ਬਹੁਤ ਜ਼ਿਆਦਾ। ਇਹਨੂੰ ਮਤਲਬ ਵਰਚਾਉਣਾ ਇੰਨਾ ਔਖਾ ਹੋ ਜਾਂਦਾ ਨਾ ਮੇਰੇ ਲਈ, ਤੁਸੀਂ ਛੱਡ ਹੀ ਗੱਲਾਂ ਦਿਓ। ਤੇ ਹੁਣ ਜਿੱਦਾਂ ਹਾਲੇ ਤੁਰਨ ਲੱਗਿਆ ਨਹੀਂ ਗਾ, ਰਿੜਦਾ ਆ ਹਨਾ, ਉੱਦਾਂ ਥੋੜ੍ਹਾ ਬਹੁਤ ਵੀ ਕਿਸੇ ਚੀਜ਼ ਨੂੰ ਮੰਜੇ ਮੁੰਜੇ ਨੂੰ ਹੱਥ ਪਾ ਕੇ ਵੀ ਗਾਂਹ ਕਦਮ ਪੁੱਟ ਲੈਂਦਾ ਆ, ਪਰ ਇਹਦੀ ਜਿੱਦ ਹੀ ਆ ਕਿ ਨਹੀਂ ਮੈਂ ਥੱਲੇ ਹੀ ਤੁਰਨਾ, ਇੱਦਾਂ ਰਿੜਨਾ ਹੀ ਆ, ਮਤਲਬ ਕਿ ਹਾਲੇ ਮੈਂ ਕੋਸ਼ਿਸ਼ ਜਿਹੀ ਨਹੀਂ ਜ਼ਿਆਦਾ ਕਰਦਾ ਗਾ। ਤੇ ਚਲੋ ਕੋਈ ਨਹੀਂ, ਸਮੇਂ ਦੇ ਨਾਲ ਲੱਗ ਪਏਗਾ ਤੁਰਨ ਹਨਾ, ਕਿਉਂਕਿ ਕਈ ਬੱਚੇ ਪਹਿਲਾਂ ਤੇ ਕਈ ਬੱਚੇ ਲੇਟ ਤੁਰਨ ਲੱਗਦੇ ਆ। ਤੇ ਫਿਰ ਨਾ ਹੁਣ ਪਤਾ ਕੀ ਕਰਦਾ, ਮੰਜੇ ਤੇ ਬੈੱਡ ਤੋਂ ਥੱਲੇ ਇੱਦਾਂ ਲਮਕ ਜਾਂਦਾ ਵੀ ਪਿੱਛੇ ਨੂੰ ਬੈਕ ਹੋ ਕੇ ਨਾ ਉੱਤਰਦਾ, ਆਪਦੇ ਵੱਲੋਂ ਵੀ ਉੱਤਰ ਜਾਂਦਾ ਆ ਹੁਣ। ਤੇ ਜੇ ਮੈਂ ਬੈੱਡ ਤੇ ਬਿਠਾਉਂਗੀ ਉਹਨੂੰ ਸਾਰਾ ਦਿਨ, ਉਹ ਇੱਧਰੋਂ ਫੜਿਆ ਮੈਂ ਦੂਸਰੇ ਪਾਸੇ ਉੱਤਰਨ ਭੱਜ ਜੂਗਾ, ਉੱਧਰੋਂ ਫੜਿਆ ਦੂਸਰੇ ਪਾਸੇ ਚੱਲ ਜੂਗਾ, ਆ ਬੈੱਡ ਦੀ ਢੋਅ ਤੇ ਚੜ੍ਹ ਜੂਗਾ, ਛਾਲਾਂ ਮਾਰੂਗਾ, ਖੜ੍ਹਾ ਹੋ ਜੂਗਾ, ਫਿਰ ਧਿਆਨ ਰੱਖਣਾ ਪੈਂਦਾ। ਮਤਲਬ ਇੰਨਾ ਜ਼ਿਆਦਾ ਤੰਗ ਕਰਦਾ ਯਾਰ। ਹੁਣ ਦੇਖੋ, ਮੈਂ ਤੁਹਾਨੂੰ ਦਿਖਾਉਂਦੀ ਆ, ਆ ਵੇਖੋ। ਹੁਣ ਤੁਸੀਂ ਕਹੋਗੇ ਜਵਾਕ ਨੂੰ ਥੱਲੇ ਸਵਾਇਆ, ਮੈਂ ਕੀ ਕਰਾਂ ਦੱਸੋ? ਹੁਣ ਮੈਂ ਥੱਲੇ ਨਾ ਆ ਤਲਾਈ ਸੱਟੀ ਹੋਈ ਆ, ਤਲਾਈ ਸੱਟ ਕੇ ਉਧਰ ਕੰਧ ਆ, ਇੱਧਰ ਮੈਂ ਉਹ ਮੰਜਾ ਖੜ੍ਹਾ ਕੀਤਾ ਹੋਇਆ, ਇੰਨੀ ਇੰਨੀ ਜਗ੍ਹਾ ਕਵਰ ਆ, ਕਿਉਂਕਿ ਇਹਨੂੰ ਥੱਲੇ ਹੀ ਇਹਨੂੰ ਸਾਰਾ ਦਿਨ ਇਹ ਹੁੰਦਾ ਬੈੱਡ ਤੋਂ ਵੀ ਫਿਰ ਥੱਲੇ ਨੂੰ ਜਦੋਂ ਛਾਲਾਂ ਮਾਰਦਾ ਤੇ ਡਰ ਹੁੰਦਾ ਵੀ ਡਿੱਗ ਨਾ ਪਵੇ, ਤੇ ਮੈਂ ਇਸ ਕਰਕੇ ਇਹਦਾ ਥੱਲੇ ਇੰਤਜ਼ਾਮ ਕੀਤਾ ਹੋਇਆ। ਮੈਂ ਵੀ ਇਹਦੇ ਨਾਲ ਹੀ ਸੁੱਤੀ ਸੀ, ਇਹ ਨਹੀਂ ਕਿ ਮੈਂ ਬੱਚੇ ਨੂੰ ਥੱਲੇ ਸਵਾਇਆ ਤੇ ਆਪ ਬੈਠੀ ਹਾਂ। ਮੈਂ ਨਾਲ ਹੀ ਹੁਣੇ ਨੀਂਦ ਕੱਢ ਕੇ ਹਟੀ ਹਾਂ ਇਹਦੇ, ਤੇ ਹੁਣ ਉੱਠੀ ਸੀ ਤੇ ਮੈਂ ਕਿਹਾ ਚੱਲ ਇੱਥੇ ਬਹਿ ਕੇ ਮੈਂ ਵੀਡੀਓ ਬਣਾ ਲੈਂਦੀ ਹਾਂ, ਜ਼ਿਆਦਾ ਕੋਲ ਬੋਲੂੰਗੀ ਤੇ ਉੱਠ ਪਏਗਾ। ਜਦੋਂ ਥੋੜ੍ਹੀ ਦੇਰ ਵਾਸਤੇ ਸੌਂਦਾ ਨਾ, ਉਦੋਂ ਸ਼ਾਂਤੀ ਹੁੰਦੀ ਹੈ ਬਸ, ਉੱਦਾਂ ਤਾਂ ਘਰੇ ਐਂ ਲੱਗਦਾ ਭੁਚਾਲ ਆਇਆ ਹੋਇਆ। ਤੇ ਆਹ ਮੰਜਾ ਤਾਂ ਲਾਇਆ ਵਾ ਕਿਉਂਕਿ ਜੇ ਮੈਂ ਇਹਨੂੰ ਵੀ ਚੱਕ ਦਿੰਦੀ ਇੱਧਰੋਂ ਨਿਕਲ ਕੇ, ਪਹਿਲਾਂ ਤਾਂ ਉਹ ਫਰਿੱਜ ਦੇ ਜਿਹੜਾ ਸ਼ੂ ਹੁੰਦਾ ਉਹਨੂੰ ਖਿੱਚਦਾ ਆ, ਫਿਰ ਇਨਵੇਟਰ ਵੀ ਪਿਆ, ਉੱਥੋਂ ਵੀ ਡਰ ਆ ਹਨਾ। ਇੱਧਰ ਜਿਹੜਾ ਆਪਾਂ ਕਿਚਨ ਦਾ ਸੈਟਅਪ ਟੇਬਲ ਤੇ ਕੀਤਾ ਹੋਇਆ ਵਾ, ਤੇ ਉਹ ਵੀ ਸਮਾਨ ਫਿਰ ਉਥਲ ਪੁਥਲ ਕਰ ਦਿੰਦਾ ਆ, ਤਾਂ ਤਾਂ ਕਰਕੇ ਮੈਂ ਇੰਨੀ ਕੁ ਜਗ੍ਹਾ ਕਵਰ ਕੀਤੀ। ਇਹ ਨਹੀਂ ਵੀ ਇੰਨੇ ਦੇ ਵਿੱਚ ਸਾਰਾ ਦਿਨ ਵੀ ਬੈਠਾ ਰਹਿੰਦਾ ਅਰਮਾਨ ਨਾਲ, ਇਹ ਹੁੰਦਾ ਵੀ ਮੈਨੂੰ ਛੱਡੋ, ਮੈਂ ਬਾਹਰ ਜਾਵਾਂ ਰਿੜ ਕੇ। ਤੇ ਫਿਰ ਚਲੋ ਇੰਨਾ ਵੀ ਕੁਝ ਸ਼ਾਂਤੀ, ਬੈੱਡ ਨਾਲੋਂ ਜਿਹੜੀ ਸ਼ਾਂਤੀ ਕੁਝ ਜਿਹੜੀ ਰਹਿੰਦੀ ਆ ਥੱਲੇ। ਫਿਰ ਮਤਲਬ ਬੜਾ ਇਹਨੂੰ ਵਰਚਾਉਣਾ ਇੰਨਾ ਔਖਾ ਆ ਨਾ, ਛੱਡ ਗੱਲਾਂ ਦੋ। ਜੇ ਸ਼ਾਮ ਨੂੰ ਕੰਮ ਕੁਮ ਕਰਨੇ ਹੁੰਦੇ ਉਦੋਂ ਤਾਂ ਬਾਹਰ ਨਿਕਲਣਾ ਹੁੰਦਾ ਮੈਂ ਵੀ, ਜਿਵੇਂ ਹੁਣ ਅੰਦਰ ਏਸੀ ਚੱਲਦਾ ਯਕਦਮ ਆਪਾਂ ਬੱਚੇ ਨੂੰ ਬਾਹਰ ਵੀ ਨਹੀਂ ਕੱਢ ਸਕਦੇ ਨਹੀਂ। ਦੁਪਹਿਰੇ ਵੀ ਇਹੀ ਜਿੱਦ ਹੁੰਦੀ ਆ, ਜਦੋਂ ਦਾਦੀ ਆ ਜਾਂਦੀ ਆ ਪਰਲੇ ਕਮਰੇ 'ਚੋਂ ਮਾੜੀ ਝਾਤੀ ਮਾਰਨ ਕਿ ਦੇਖਾਂ ਬੱਚਾ ਕੀ ਕਰਦਾ, ਇਹ ਤਾਂ ਉੱਚੀ ਉੱਚੀ ਰੋਣ ਲੱਗ ਜੂਗਾ, ਇਹਨੂੰ ਉਹਦਾ ਦਾਦੀ ਆ ਗਈ, ਹੁਣ ਦਾਦੀ ਨੇ ਮੈਨੂੰ ਬਾਹਰ ਲੈ ਕੇ ਜਾਣਾ ਹੈ। ਮਤਲਬ ਬੜਾ ਹੀ ਜ਼ਿਆਦਾ ਤੰਗ ਕਰਦਾ ਆ। ਤੇ ਫਿਰ ਕੀ ਵੀ ਜਦੋਂ ਬਾਹਰ ਅਸੀਂ ਸ਼ਾਮ ਨੂੰ ਨਿਕਲਦੇ ਹੁੰਦੇ ਹਾਂ ਪੰਜ ਕੁ ਵਜੇ, ਚਲੋ ਹੈ ਨਾ, ਵੀ ਵੈਸੇ ਤਾਂ ਚਲੋ ਘਰ ਦੇ ਕੰਮ ਤਾਂ ਤੁਹਾਨੂੰ ਪਤਾ ਸਾਰਾ ਦਿਨ ਮੁੱਕਦੇ ਹੀ ਨਹੀਂ। ਹੁਣ ਬੱਚੇ ਕਰਕੇ ਫਿਰ ਮੈਂ ਥੋੜ੍ਹਾ ਲੇਟ ਕੰਮ ਕਰ ਵੀ ਸਟਾਰਟ ਕਰਦੀ ਹਾਂ ਸ਼ਾਮ ਦੇ, ਕਿਉਂਕਿ ਜੇ ਮੈਂ ਨਿਕਲੂੰਗੀ ਇਹਨੇ ਵੀ ਨਹੀਂ ਬੈਠਣਾ ਇੱਥੇ, ਇਹ ਵੀ ਬਾਹਰ ਨਿਕਲੂਗਾ, ਤੇ ਤੁਹਾਨੂੰ ਪਤਾ ਗਰਮੀ ਕਿੰਨੀ ਜ਼ਿਆਦੀ ਆ, ਲੋ ਕਿੰਨੀ ਜ਼ਿਆਦਾ ਵਗਦੀ ਆ। ਤੇ ਅੱਧਾ ਘੰਟਾ ਪਹਿਲਾਂ ਏਸੀ ਮਤਲਬ ਬੰਦ ਕਰਕੇ ਤੇ ਟੈਂਪਰੇਚਰ ਜਿਹਾ ਸੈੱਟ ਹੋ ਜਾਂਦਾ ਕਮਰੇ ਦਾ ਤੇ ਬਾਹਰ ਦਾ, ਚਲੋ ਇਕੁਅਲ ਜਿਹਾ ਹੈ ਨਾ, ਤੇ ਫਿਰ ਇਹਨੂੰ ਬਾਹਰ ਕੱਢ ਲਈਦਾ ਆ। ਤੇ ਬਸ ਇਹੀਓ ਗੱਲ ਹੈ ਕਿ ਯਾਰ ਸਮਝ ਨਹੀਂ ਆਉਂਦੀ ਕਿ ਤੁਸੀਂ ਸਾਰੇ ਦੱਸਿਓ, ਮੈਨੂੰ ਕਈ ਵਾਰੀ ਲੱਗਦਾ ਕਿ ਸ਼ਾਇਦ ਮੈਂ ਹੀ ਆਪਣੇ ਬੱਚੇ ਨੂੰ ਸਹੀ ਤਰ੍ਹਾਂ ਨਹੀਂ ਸੰਭਾਲ ਪਾਉਂਦੀ ਜਿਹੜਾ ਇੰਨਾ ਤੰਗ ਕਰਦਾ, ਕਿ ਹੋਰ ਵੀ ਲੋਕਾਂ ਦੇ ਬੱਚੇ ਹੈਗੇ ਆ ਤੰਗ ਕਰਦੇ ਆ, ਨਹੀਂ ਕਰਦੇ, ਮਤਲਬ ਇੱਦਾਂ ਦੇ ਸਵਾਲ ਜਿਹੇ ਚੱਲਦੇ ਰਹਿੰਦੇ ਮੇਰੇ ਦਿਮਾਗ 'ਚ।
ਤੇ ਸਮਝ ਨਹੀਂ ਆਉਂਦੀ। ਹੁਣ ਜਦੋਂ ਸ਼ਾਮ ਨੂੰ ਕੰਮ ਕਰਨੇ ਹੁੰਦੇ ਆ ਹਨਾ, ਤੇ ਉਦੋਂ ਫਿਰ ਚਲੋ ਉਦੋਂ ਤਾਂ ਬਾਹਰ ਕੱਢਣਾ ਹੀ ਹੁੰਦਾ ਆ ਹਨਾ, ਤੇ ਉਦੋਂ ਕਹੂਗਾ ਮੈਨੂੰ ਥੱਲੇ ਛੱਡੋ, ਮੈਂ ਪਾਣੀ ਵੱਲ ਜਾਣਾ, ਪਾਣੀ ਵੱਲ। ਉਹ ਖਾਡਾ ਬਣਿਆ ਹੋਇਆ ਉੱਥੇ, ਸਵੇਰੇ ਸ਼ਾਮ ਜਿਹੜੀ ਟੂਟੀ ਆਉਂਦੀ ਹੁੰਦੀ ਹੈ ਨਾ ਪਿੰਡਾਂ ਵਿੱਚ, ਉਹ ਜਦੋਂ ਆਉਂਦੀ ਉਹਨੂੰ ਫੜ ਕੇ ਬਹਿ ਜਾਊਗਾ, ਸਾਰਾ ਪਾਣੀ ਉੱਤੇ ਹੈ। ਫਿਰ ਜੇ ਉੱਧਰੋਂ ਕੰਮ ਕਰਨੇ ਹੁੰਦੇ, ਉੱਧਰੋਂ ਐ ਇਹ ਇੱਦਾਂ ਕਰੂਗਾ। ਫਿਰ ਅਸੀਂ ਕਰਦੇ ਹੁੰਦੇ ਹਾਂ ਕਿ ਬਾਲਟੀ ਭਰ ਕੇ ਅੱਗੇ ਰੱਖ ਦਿੰਦੇ ਹਾਂ। ਪਹਿਲਾਂ ਤਾਂ ਬਾਲਟੀ ਨਾਲ ਲੱਗ ਗਿਆ ਸੀ ਖੇਡਣ ਕਿ ਬਾਲਟੀ ਪਾਣੀ ਦੀ ਭਰ ਕੇ ਅੱਗੇ ਰੱਖ ਦਿੰਦੇ ਸੀ, ਲੱਗਾ ਰਹਿੰਦਾ ਸੀ। ਹੁਣ ਨਾ ਬਾਲਟੀ ਨਹੀਂ ਚਾਹੀਦੀ, ਉਹ ਟੂਟੀ ਚਾਹੀਦੀ ਆ। ਖੁੱਲ੍ਹਾ ਮਤਲਬ ਪਾਣੀ, ਖੁੱਲ੍ਹੀ ਖੁੱਲ੍ਹੀ ਜਗ੍ਹਾ ਭਾਲਦਾ ਅਤੇ ਖੁੱਲ੍ਹਾ ਪਾਣੀ ਹੋਵੇ। ਇੱਦਾਂ ਮਾੜੀ ਮੋਟੀ ਚੀਜ਼ ਨਾਲ ਤਾਂ ਇੰਨੀਆਂ ਬਾਜ਼ੀਆਂ। ਅਸੀਂ ਜਦੋਂ ਵੀ ਕਿਤੇ ਜਾਂਦੇ ਹਾਂ, ਸਾਨੂੰ ਇਹ ਹੁੰਦਾ ਕਿ ਵੀ ਜਵਾਕ ਆ ਹਨਾ, ਰੀਝ ਹੁੰਦੀ ਸਾਰਿਆਂ ਨੂੰ ਵੀ ਕੋਈ ਨਾ ਕੋਈ ਖਿਡੌਣਾ ਲੈ ਕੇ ਚੱਲੀਏ ਸੋਹਣਾ ਜਿਹਾ। ਤੇ ਜਵਾਨ ਨੂੰ ਮਸਾਂ ਦਸ ਪੰਦਰਾਂ ਮਿੰਟ ਉਹਦਾ ਚਾਅ ਹੁੰਦਾ, ਵੱਧ ਤੋਂ ਵੱਧ ਘੰਟਾ, ਵੱਧ ਤੋਂ ਵੱਧ ਇੱਕ ਦਿਨ ਲਾ ਲਓ ਤੁਸੀਂ ਜਿਹੜੀ ਨਵੀਂ ਬਾਜੀ ਦਾ, ਇੱਕ ਦਿਨ ਤਾਂ ਨਹੀਂ ਪਰ। ਤੇ ਉਵੇਂ ਹੀ ਸਭ ਬਾਜ਼ੀਆਂ ਨਾਲ ਤਾਂ ਖੇਡਣਾ ਹੀ ਨਹੀਂ। ਜਿਹੜੀਆਂ ਘਰ ਦੀਆਂ ਚੀਜ਼ਾਂ ਹੁੰਦੀਆਂ ਨੇ ਨਾ ਹੋਰ, ਤੇਲ ਦੀ ਸ਼ੀਸ਼ੀ ਹੋ ਗਈ, ਕੰਘੇ ਹੋ ਗਏ, ਚਾਰਜਰ ਹੋ ਗਏ, ਫੋਨ ਹੋ ਗਏ, ਇੱਦਾਂ ਦੇ ਐਰਾ ਵਗੈਰਾ, ਜੁੱਤੀਆਂ ਹੋ ਗਈਆਂ ਸਾਡੀਆਂ, ਇਹੋ ਜਿਹੀਆਂ ਚੀਜ਼ਾਂ ਨਾਲ ਖੇਡਣਾ ਇਹਨੇ। ਦੱਸੋ ਕੀ ਕਰੇ ਬੰਦਾ? ਸੱਚੀ ਇੰਨਾ ਜ਼ਿਆਦਾ ਸ਼ਰਾਰਤੀ ਆ ਨਾ, ਮੈਂ ਸੋਚਦੀ ਹਾਂ ਹਾਲੇ ਤਾਂ ਇਹ ਭੱਜਣ ਨਹੀਂ ਲੱਗਾ, ਤੇ ਜਦੋਂ ਭੱਜਣ ਲੱਗ ਗਿਆ ਉਦੋਂ ਤਾਂ ਇਹਨੇ ਕਾਬੂ ਹੀ ਨਹੀਂ ਆਇਆ ਕਰਨਾਗਾ। ਦੇਖੋ ਕੀ ਬਣਦਾ ਹੈ ਉਦੋਂ। ਹਾਲੇ ਤਾਂ ਨਾ ਸੱਚੀ ਰਿੜਦਾ ਆ ਤੇ ਸਾਰਾ ਦਿਨ। ਮੈਂ ਨਾ ਸਵੇਰੇ ਸਵੇਰੇ ਹਜੇ ਕੰਮ ਨਹੀਂ ਕਰਦੇ ਸ਼ੁਰੂ ਹੁੰਦੇਗੇ, ਇਹ ਮੈਨੂੰ ਪਹਿਲਾਂ ਹੀ ਥਕਾ ਦਿੰਦਾ। ਬਸ ਸਵੇਰੇ ਸਵੇਰੇ ਜਦੋਂ ਇਹਨੂੰ ਬਾਹਰ ਕੱਢੀਦਾ, ਇਹਨੂੰ ਇਹ ਹੁੰਦਾ ਵੀ ਬਸ ਮੈਨੂੰ ਨਾ ਥੱਲੇ ਛੱਡੋ। ਫਿਰ ਥੱਲੇ ਮਜਬੂਰੀ 'ਚ ਛੱਡਣਾ ਪੈਂਦਾ। ਅਸੀਂ ਵੀ ਕਹਿੰਦੇ ਹਾਂ ਵੀ ਬਾਅਦ 'ਚੋਂ ਤਾਂ ਧੁੱਪ ਚੜ੍ਹ ਆਉਣੀ ਆ, ਏਸੀ ਛੱਡ ਕੇ ਅੰਦਰ ਵੜ ਜਾਣਾ ਹਨਾ। ਤੇ ਚਲੋ ਪਹਿਲਾਂ ਪਹਿਲਾਂ ਬੱਚਾ ਵੀ ਖੇਡ ਲੇ ਵਿਹੜੇ ਵਿੱਚ, ਜਿੰਨਾ ਘੁੰਮ ਫਿਰ ਸਕਦਾ ਘੁੰਮ ਫਿਰ ਲਵੇ। ਤੇ ਉਦੋਂ ਵੀ ਅਸੀਂ ਪੁੱਠੇ ਪਾਸੇ ਨੂੰ ਜਾਣਾ, ਚੁੱਲ੍ਹੇ ਨੂੰ ਚਲੇ ਗਏ, ਉੱਧਰ ਕੋਈ ਪੱਖਾ ਲੱਗਾ, ਤਾਰ ਉਹਦੀ ਜਾ ਕੇ ਫੜ ਲਈ, ਫਿਰ ਪਿੱਛੇ ਪਿੱਛੇ ਭੱਜਣਾ ਪੈਂਦਾ। ਮੈਂ ਉੱਦਾਂ ਹੀ ਥੱਕ ਜਾਂਦੀ ਹਾਂ ਸੱਚੀ। ਮੈਂ ਨਾ ਰੋਜ਼ ਝੂਠ ਨਹੀਂ ਮਾਰਦੀ, ਜਿਹੜੇ ਘਰ ਦੇ ਹੁੰਦੇ ਆ ਨਾ ਆਪਣੇ ਮੇਨ ਕੰਮ ਹੁੰਦੇ ਜਿਹੜੇ ਆਪਾਂ ਕਰਨੇ ਹੀ ਹੁੰਦੇ ਆ ਡੇਲੀ ਦੇ, ਬਰਤਨ ਸਾਫ਼ ਹੋ ਗਏ, ਖਾਣਾ ਬਣਾਉਣਾ ਆ, ਜਾਂ ਗਾਂ ਰੱਖੀ ਆ, ਕੂੜਾ ਕੂੜਾ ਵਗੈਰਾ ਕਰਨਾ ਆ, ਕੱਪੜੇ ਧੋਣੇ ਆ, ਮੇਰੇ ਤੋਂ ਮਸਾਂ ਇਹੀਓ ਹੁੰਦੇ। ਜਿਹੜੀਆਂ ਜ਼ਿਆਦੀਆਂ ਕਲੀਨਿੰਗ ਵਗੈਰਾ ਹਨਾ, ਤੇ ਹੋਰ ਵੀ ਕਈ ਤੁਹਾਨੂੰ ਪਤਾ ਘਰ ਦੇ ਕੰਮ ਤਾਂ ਕਦੀ ਮੁੱਕਦੇ ਨਹੀਂ ਯਾਰ, ਉਹ ਮੇਰੇ ਤੋਂ ਹੁਣ ਹੁੰਦੇ ਹੀ ਨਹੀਂ ਕਿਉਂਕਿ ਇੰਨਾ ਜ਼ਿਆਦਾ ਤੰਗ ਕਰਨ ਲੱਗ ਗਿਆ। ਮੈਂ ਮਸਾਂ ਉਹੀਓ ਨਿਪਟਾ ਕੇ ਨਾ ਫਿਰ ਮੈਨੂੰ ਇਹ ਹੁੰਦਾ ਕਿ ਬਾਹਰ ਗਰਮੀ ਬਹੁਤ ਜ਼ਿਆਦਾ, ਮੈਂ ਜਲਦੀ ਜਲਦੀ ਇਹਨੂੰ ਲੈ ਕੇ ਅੰਦਰ ਵੜ ਜਾਂ ਹਨਾ। ਤੇ ਵੀ ਫਿਰ ਸ਼ਾਮ ਨੂੰ ਨਿਕਲੀਦਾ ਤੇ ਮਸਾਂ ਉਹੀਓ ਕੰਮ ਨਿਪਟਾਈਦੇ ਆ, ਕਿਉਂਕਿ ਟਿਕਦਾ ਹੀ ਨਹੀਂ ਯਾਰ, ਕੀ ਕਰਾਂ ਇੱਦਾਂ। ਹੁਣ ਜੇ ਇਹ ਵੀ ਮੇਰੇ ਨਾਲ ਗਰਮੀ 'ਚ ਬਾਹਰ ਘੁੰਮੂਗਾ ਤੇ ਬਿਮਾਰ ਹੋ ਸਕਦਾ ਆ। ਤੇ ਬਸ ਇਸ ਕਰਕੇ ਨਾ ਮੈਂ ਜਿਹੜੇ ਮਾਮੂਲੀ ਜਿਹੇ ਕੰਮ ਹੁੰਦੇ, ਜਿਹੜੇ ਆਪਣੇ ਡੇਲੀ ਬੇਸ 'ਤੇ ਕੰਮ ਹੁੰਦੇ, ਉਹ ਕਰਕੇ ਤੇ ਫਿਰ ਵੀ ਇਹਨੂੰ ਲੈ ਕੇ ਅੰਦਰ ਵੜ ਜਾਂਦੀ ਹਾਂ। ਤੇ ਫਿਰ ਜਦੋਂ ਸੁੱਤਾ ਹੁੰਦਾ ਸੋਚੀਦਾ ਕਿ ਕੋਈ ਵੀਡੀਓ ਸ਼ੂਟ ਕਰ ਲਈਏ, ਤੇ ਜਾਂ ਫਿਰ ਹੁੰਦਾ ਵੀ ਖੁਦ ਵੀ ਆਰਾਮ ਕਰ ਲਈਏ, ਕਿਉਂਕਿ ਧੁੱਪ 'ਚ ਬਾਹਰ ਕੰਮ ਵੀ ਨਹੀਂ ਹੁੰਦੇ ਯਾਰ, ਇੰਨੀ ਜ਼ਿਆਦਾ ਗਰਮੀ ਹੁੰਦੀ ਆ, ਇੰਨੀ ਜ਼ਿਆਦਾ ਮਤਲਬ ਲੋ ਵਗਦੀ ਆ ਕਿ ਧੁੱਪ 'ਚ ਵੀ ਨਹੀਂ ਵੀ ਮੈਂ ਧੁੱਪ ਸਿਖਰ ਦੁਪਹਿਰੇ ਸੁੱਤਾ ਹੋਊਗਾ, ਜਿਵੇਂ ਹੁਣ ਦੋ ਵਜੇ ਆ ਵੀ ਸੁੱਤਾ ਹੈ ਤੇ ਮੈਂ ਕੰਮ ਕਰ ਲਾਂ। ਬਾਹਰ ਤਾਂ ਮੈਂ ਗਈ ਸੀ ਹੁਣੇ, ਗਰਮੀ ਬਹੁਤ ਜ਼ਿਆਦਾ ਆ ਤੇ ਫੀਡ ਵੀ ਹਲੇ ਮੇਰੀ ਲੈਂਦਾ ਆ, ਤੇ ਫਿਰ ਮੇਰੇ ਲਈ ਵੀ ਨਹੀਂ ਚੰਗਾ ਹਨਾ ਇੱਦਾਂ ਜ਼ਿਆਦਾ ਧੁੱਪ ਵਿੱਚ।
ਤੇ ਬਾਕੀ ਬੈਠਦੀ ਤਾਂ ਹੈ ਨਹੀਂ ਮੈਂ ਯਾਰ, ਫਿਰ ਵੀ ਕੁਛ ਨਾ ਕੁਛ ਕਰਦੀ ਰਹਿੰਦੀ ਆ। ਤੇ ਹੁਣ ਵੀ ਗਾਂ ਨੂੰ ਪਾਣੀ ਦਿਖਾ ਕੇ ਆਈ ਸੀ ਪਹਿਲਾਂ, ਤੇ ਪਾਣੀ ਪੀਤਾ ਉਹਨੇ, ਵੱਛੀ ਨੂੰ ਵੀ ਪਾਣੀ ਪਿਆ ਕੇ ਆਈ ਆ। ਅੱਜ ਵੱਛੀ ਵੀ ਥੋੜ੍ਹੀ ਬਿਮਾਰ ਹੋ ਗਈ ਆ ਵਿਚਾਰੀ, ਪਤਾ ਨਹੀਂ ਕੀ ਗੱਲ ਬਣੀ ਆ। ਵਾਹਿਗੁਰੂ ਜੀ ਚਲੋ ਮਿਹਰ ਕਰਨ। ਤੇ ਯਾਰ ਤੁਸੀਂ ਦੱਸਿਓ, ਤੁਹਾਡੇ ਵੀ ਘਰਾਂ ਵਿੱਚ ਬੱਚੇ ਆ, ਸੱਚੀ ਇੰਨਾ ਤੰਗ ਕਰਦੇ ਆ? ਮੇਰੇ ਵਾਲਾ ਬਹੁਤ ਜ਼ਿਆਦਾ ਤੰਗ ਕਰਦਾ ਜੀ, ਬੜਾ ਸਾਂਭਣਾ ਔਖਾ ਜੇ। ਇਹਦੀ ਦਾਦੀ ਤੋਂ ਵੀ ਨਹੀਂ ਸਾਂਭਦਾ, ਕਹੂਗੀ ਪਤਾ ਨਹੀਂ ਤੇਰੀ ਮਾਂ ਤੈਨੂੰ ਕਿਵੇਂ ਸਾਂਭ ਲੈਂਦੀ ਆ। ਸਾਰਾ ਦਿਨ ਸੱਚੀ ਲੱਕ ਤੋੜ ਦਿੰਦਾ ਮੇਰਾ। ਦੇਖੋ, ਇੱਥੇ ਪਏ ਸੀ, ਥੱਲੇ ਤਲਾਈ ਸੁੱਟੀ ਹੋਈ ਆ, ਸਾਰੇ ਖਿਡੌਣੇ ਖਿਡੌਣੇ ਤਾਂ ਐਵੇਂ ਹੀ ਰੱਖੇ ਆ, ਬਸ ਕਿਤੇ ਹੀ ਫੜ ਕੇ ਖੇਡਣਾ ਹੈ ਖਿਡੌਣਿਆਂ ਨਾਲ, ਅਦਰਵਾਈਜ਼ ਨਹੀਂ ਖੇਡਣਾ ਅਸੀਂ। ਤੇ ਬਸ ਮੈਂ ਇਹੋ ਗੱਲ ਤੁਹਾਡੇ ਨਾਲ ਕਰਨੀ ਸੀ ਕਿ ਕਦੀ ਕਦੀ ਤਾਂ ਯਾਰ ਮੈਨੂੰ ਲੱਗਦਾ ਹੈ ਕਿ ਖਰੇ ਮੈਂ ਹੀ ਨਹੀਂ, ਮੇਰੇ ਤੋਂ ਹੀ ਨਹੀਂ ਸੰਭਦਾ ਮੇਰਾ ਬੱਚਾ, ਦੱਸ ਮੈਨੂੰ ਐਂ ਲੱਗੂਗਾ ਹੈ ਮੈਂ ਤੇ ਇਹਦੀ ਮਾਂ ਆ, ਹਨਾ। ਬੱਚੇ ਵੀ ਆਪਣੀ ਮਾਂ ਦੇ ਆਖੇ ਲੱਗਦੇ ਆ ਮਤਲਬ, ਪਰ ਨਾ ਇਹ ਨਹੀਂ। ਤੇ ਤੁਸੀਂ ਜ਼ਰੂਰ ਦੱਸਿਓ, ਤੁਹਾਡੇ ਬੱਚੇ ਵੀ ਤੰਗ ਕਰਦੇ ਆ ਇੱਦਾਂ? ਤੇ ਚਲੋ ਠੀਕ ਆ, ਤੇ ਹੁਣ ਉੱਠਣ ਵਾਲਾ ਹੋਣਾ, ਮੈਂ ਇਹਦੇ ਲਈ ਦੁੱਧ ਗਰਮ ਕਰਕੇ ਲੈ ਕੇ ਆਉਂਦੀ ਆ। ਤੇ ਤੁਸੀਂ ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਜ਼ਰੂਰ ਦੱਸਿਓ ਜੀ ਕਿ ਤੁਹਾਡੇ ਵੀ ਬੱਚੇ ਇੰਨਾ ਹੀ ਤੰਗ ਕਰਦੇ ਆ, ਮੈਨੂੰ ਵੀ ਥੋੜ੍ਹਾ ਹੌਸਲਾ ਜਿਹਾ ਹੋ ਜਾਏ। ਓਕੇ ਜੀ, ਬਾਏ।